कितना प्यार आ रहा है।
ਜੀ ਬਾਂਸਲ।
ਦੇਖਣ ਨੂੰ ਮਿਲ ਰਿਹਾ ਤੁਹਾਡੇ ਇਲਾਕੇ ਦੇ ਵਿੱਚ ਡੋਗੀ ਤੇ ਬਾਂਦਰ ਦਾ ਕਾਫੀ ਪਿਆਰ ਦੇਖਣ ਨੂੰ ਮਿਲ ਰਿਹਾ, ਤੇ ਕਦੋਂ ਦੀ ਗੱਲ ਹੈ ਤੇ ਮੁਹੱਲੇ ਦਾ ਕੀ ਸਹਿਯੋਗ ਰਹਿੰਦਾ?
ਦੇਖੋ ਜੀ, ਇੱਕ ਇਹਨਾਂ ਨੂੰ ਦੇਖ ਕੇ ਸਾਡੇ ਬਾਹਰੋਂ ਵੀ ਲੋਕੀ ਆ ਰਹੇ ਆ, ਇਹਨਾਂ ਦੀ ਵੀਡੀਓ ਬਣਾਉਂਦੇ ਆ, ਬਾਹਰ ਫੋਰਨ ਭੇਜਦੇ ਆ, ਵਾਇਰਲ ਕਰਦੇ ਆ। ਔਰ ਇਹਨਾਂ ਦਾ ਪਿਆਰ ਹਰ ਕੋਈ ਦੇਖ ਕੇ ਹੈਰਾਨ ਹੁੰਦਾ ਕਿ ਇੱਕ ਅਲੱਗ-ਅਲੱਗ ਬਰੀਡ ਹੋਵੇ, ਇੱਕ monkey ਹੈ, ਇੱਕ ਡੋਗੀ ਹੈ, ਔਰ ਇਹਨਾਂ ਦਾ ਆਪਸ 'ਚ ਇੰਨਾ ਪਿਆਰ, ਤੇ ਲੋਕੀ ਸਪੈਸ਼ਲ ਆ ਕੇ ਇੱਥੇ ਵੀਡੀਓ ਬਣਾ ਕੇ ਜਾਂਦੇ ਆ। ਦੂਰੋਂ ਦੂਰੋਂ ਆ ਕੇ ਸੁਣ ਕੇ ਦੇਖਦੇ ਆ, ਲੈ ਵੀ ਉੱਥੇ ਹੈਗਾ ਵਾ, ਫਿਰ ਪੁੱਛਦੇ ਆ ਕੇ, ਫਿਰ ਆ ਕੇ ਉਹਨਾਂ ਦੀ ਵੀਡੀਓ ਬਣਾਉਂਦੇ ਆ। ਤੇ
ਅੱਜ ਕੱਲ੍ਹ ਦੇ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਇਨਸਾਨੀਅਤ ਦੇ ਵਿੱਚ ਇੰਨਾ ਕੁ ਪਿਆਰ ਨਹੀਂ ਦੇਖਣ ਨੂੰ ਮਿਲਦਾ, ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਇੰਨਾ ਕੁ ਮਿਸਾਲ ਕਾਇਮ ਕਰੀ।
ਇਹੀ ਦੇਖੋ ਜੀ, ਸਾਨੂੰ ਇਹੀ ਅਸੀਂ ਲੋਕਾਂ ਨੂੰ ਸੰਦੇਸ਼ ਦਿੰਦੇ ਆ, ਕਹਿੰਦੇ ਆ ਦੇਖੋ ਆ ਇਹਨਾਂ ਨੂੰ ਤੁਸੀਂ ਦੇਖ ਲਓ, ਜਾਨਵਰਾਂ ਦੇ ਵਿੱਚ ਆਪਸ 'ਚ ਇੰਨਾ ਪਿਆਰ ਹੈ, ਤੇ ਤੁਸੀਂ ਅਸੀਂ ਬੰਦਿਆਂ 'ਚ ਨਹੀਂ ਕਰ ਸਕਦੇ ਇੱਕ ਦੂਜੇ ਨਾਲ। ਅਸੀਂ ਵੀ ਲੋਕਾਂ ਨੂੰ ਇਹੀ ਗੱਲ ਕਹਿੰਦੇ ਆ, ਜਦੋਂ ਵੀ ਕੋਈ ਆਉਂਦਾ ਸਾਨੂੰ ਪੁੱਛਦਾ ਕਹਿੰਦਾ, ਅਸੀਂ ਉਹਨੂੰ ਇਹੀ ਕਹਿੰਦੇ ਆ।
ਠੀਕ।
ਮੇਰਾ ਕੁਲਦੀਪ ਸਿੰਘ ਭੁੱਲਰ।
ਜੀ, ਇਹ ਕੋਟ ਕਿਸ਼ਨ ਚੰਦ ਦੇ ਵਿੱਚ ਕਾਫੀ ਦੇਰ ਤੋਂ ਦੇਖਣ ਨੂੰ ਮਿਲ ਰਿਹਾ ਕਿ ਇੱਕ ਡੋਗ, ਫੀਮੇਲ ਡੋਗ ਤੇ ਜਿਹੜੇ ਬਾਂਦਰ ਨੇ ਘੁੰਮ ਰਹੇ ਨੇ ਆਪਸ 'ਚ। ਇਹਨਾਂ ਦਾ ਪਿਆਰ ਕਦੋਂ ਤੋਂ ਤੁਸੀਂ ਦੇਖ ਰਹੇ ਹੋ ਤੇ ਕਿੱਥੋਂ ਆਇਆ, ਇਕੱਠੇ ਹੋਏ ਨੇ?
ਇਹਨੂੰ monkey ਨੂੰ ਆਏ ਨੂੰ ਲਗਭਗ 5-6 ਮਹੀਨੇ ਇੱਥੇ ਹੋ ਗਏ ਆ ਸਾਡੇ ਮੁਹੱਲੇ ਦੇ ਵਿੱਚ। ਇਹ ਸ਼ਾਇਦ ਕਿਸੇ ਟਰੱਕ ਵਾਲੇ ਕੋ ਜਾਂ ਕਿਸੇ ਨੇ ਪਾਲਤੂ ਰੱਖਿਆ ਹੋਊ, ਉਹਦੇ ਖੁੱਲ੍ਹ ਕੇ ਇੱਥੇ ਆ ਗਿਆ। ਇਹ 5-6 ਮਹੀਨੇ ਤੋਂ ਇਹ ਇੱਥੇ ਰਹਿ ਰਿਹਾ ਵਾ। ਔਰ ਇਹ ਜਿਹੜੀ ਫੀਮੇਲ ਡੋਗ ਹੈਗੀ ਆ, ਇਹਨਾਂ ਦਾ ਦੋਨਾਂ ਦਾ ਆਪਸ ਦੇ ਵਿੱਚ ਮਤਲਬ ਸ਼ੁਰੂ ਦੇ ਵਿੱਚ ਜਦੋਂ ਡੋਗ ਸੀਗੇ ਜਾਂ ਇਹ monkey ਸੀ, ਆਪਸ ਦੇ ਵਿੱਚ ਇਹਨਾਂ ਦੀ ਮਤਲਬ ਲੜਾਈ ਝਗੜਾ ਕਹਿ ਲਓ ਜਿੱਦਾਂ ਨਹੀਂ ਬਣਦੀ ਸੀ। ਬਟ ਹੁਣ ਇਹ 3 ਕੁ ਮਹੀਨਿਆਂ ਤੋਂ, ਲਗਭਗ 3-4 ਮਹੀਨੇ ਤੋਂ ਇਹ ਡੋਗੀ ਔਰ monkey ਦੋਨੋਂ ਇਕੱਠੇ, ਇੰਨਾ ਕੁ ਪਿਆਰ ਆ ਵੀ ਜੇ ਡੋਗੀ ਕਿਤੇ ਬਾਈ ਚਾਂਸ ਇੱਧਰ ਉੱਧਰ ਹੋ ਜਾਵੇ ਤੇ ਇਹ monkey ਲੱਭਦਾ, ਜੇ monkey ਸੱਜੇ ਖੱਬੇ ਕਿਤੇ ਹੋ ਜਾਵੇ ਤੇ ਇਹ ਲੱਭਦੀ ਆ। ਔਰ ਇਹ ਇੱਕ ਸਾਡੇ ਪਬਲਿਕ ਦੇ ਵਿੱਚ ਸੰਦੇਸ਼ ਵੀ ਆ ਵੀ ਬੰਦਿਆਂ ਦੇ ਵਿੱਚ ਤਾਂ ਇੰਨਾ ਪਿਆਰ ਨਹੀਂ ਰਿਹਾ, ਪਰ ਇਹਨਾਂ ਦਾ ਤੁਸੀਂ ਦੇਖੋ ਵੀ ਕਿੰਨਾ ਪਿਆਰ ਆ। ਔਰ ਇੱਕ ਦਿਨ ਦੀ ਗੱਲ ਆ, ਇੱਕ ਦਿਨ ਇੱਥੇ ਕੋਈ ਬੰਦਾ ਆਇਆ, ਉਹ ਇਹਨੂੰ monkey ਨੂੰ ਫੜ ਕੇ ਆਪਣੇ ਨਾਲ ਲੈ ਗਿਆ ਜੀ। ਔਰ ਇਹ ਡੋਗੀ ਨੇ, ਫੀਮੇਲ ਡੋਗੀ ਨੇ ਮੇਰੇ ਹਿਸਾਬ ਨਾਲ ਸਾਰੀ ਦਿਹਾੜੀ ਕੁਛ ਵੀ ਖਾਧਾ ਨਹੀਂ, ਠੀਕ ਹੈ। ਔਰ ਇੱਧਰ ਉੱਧਰ ਭੱਜਦੀ ਰਹੀ ਇਹ, ਕਦੀ ਕਿਸ਼ਨਪੁਰ ਚੱਲ ਜਾਵੇ, ਕਦੀ ਫਾਟਕ ਚੱਲ ਜਾਵੇ, ਕਦੀ ਮੁਹੱਲੇ ਘੁੰਮਦੀ ਸੀ, ਪਰ ਕਿਤੇ ਲੱਭਿਆ। ਔਰ ਸ਼ਾਮ ਨੂੰ ਇਹ ਸਾਡੇ ਮੁਹੱਲੇ ਦੇ ਮੁੰਡੇ ਹੈਗੇ ਆ, ਇਹ ਜਾ ਕੇ ਇਹਨੂੰ monkey ਨੂੰ ਲੱਭ ਕੇ ਉਹਦੇ ਮੁੰਡੇ ਦੇ ਘਰੋਂ ਲਿਆਏ। ਲਿਆਉਣ ਤੋਂ ਬਾਅਦ ਫਿਰ ਇਹ ਦੋਨੋਂ ਇਕੱਠੇ ਹੋਏ ਆ। ਔਰ ਉਸ ਤੋਂ ਬਾਅਦ ਇਹ 24 ਆਵਰ, ਚਾਹੇ ਡੇ ਆ ਨਾਈਟ ਆ, ਇਹ ਇਕੱਠੇ ਹੀ ਰਹਿੰਦੇ ਆ, ਇਕੱਠੇ ਹੀ ਖਾਣਾ, ਇਕੱਠੇ ਹੀ ਸੌਣਾ ਇਹਨਾਂ ਨੇ।
ਇਹ ਤਾਂ ਫੀਮੇਲ ਡੌਗ ਆ, ਉਹਨੂੰ ਫੀਡਿੰਗ ਵੀ ਕਰਾ ਰਹੀ ਹੈ। ਇਹਦੇ ਆਪ ਦੇ ਕਤੂਰੇ ਹੈਗੇ ਆ?
ਕਤੂਰੇ ਹੈਗੇ ਇਹਦੇ, ਉਹ ਵੀ ਨਾਲ ਹੀ ਹੁੰਦੇ ਆ। ਉਹ ਕਤੂਰਿਆਂ ਦਾ ਵੀ ਇਹਨਾਂ ਨਾਲ monkey ਨਾਲ ਇੰਨਾ ਕੁ ਪਿਆਰ ਹੋ ਗਿਆ, ਜਿੱਦਾਂ ਇੱਕ ਭਰਾ ਭੈਣ ਕਹ ਲਓ ਤੁਸੀਂ, ਮਤਲਬ ਕਿ ਜਾਤ ਹੀ ਵੱਖਰੀ ਆ ਇਹ, ਉਹ monkey ਆ, ਉਹ ਡੋਗੀ ਆ, ਬਟ ਪਿਆਰ ਇਹਨਾਂ ਦਾ ਭੈਣਾਂ ਭਰਾਵਾਂ ਵਾਂਗਰ ਹੀ ਆ।